ਹਾਂਜੀ ਮੈਡਮ, ਬਹੁਤ ਮਾੜੀ ਗੱਲ ਹੈ, ਕਿਉਂਕਿ ਪਿਛਲੇ ਹਫਤੇ, ਮੇਰੇ ਕੋਲ ਦੋ ਕੁ ਹਫਤੇ ਪਹਿਲਾਂ ਮਾਤਾ ਜੀ ਪੂਰੇ ਹੋ ਗਏ ਤੇ ਉਸ ਤੋਂ ਬਾਅਦ ਹੁਣ ਫਾਦਰ ਸਾਹਿਬ ਪੂਰੇ ਹੋ ਗਏ।
ਹੂੰ
ਹਾਂਜੀ, ਤੇ ਇਹ ਜਿਹੜੇ ਇਹ ਜਵਾਨੀ ਹੈ, ਹੁਸਨ ਮਾਪੇ ਹੱਟੀ ਹੱਟੀਆਂ ਤੇ ਮਿਲਦੇ ਨਹੀਂ, ਇਹ ਦੁਬਾਰਾ ਥੋੜ੍ਹਾ ਮਿਲਣੇ ਆ।
ਹੂੰ ਹੂੰ ਜੀ।
ਬਹੁਤ ਵੱਡੀ ਸੱਟ ਲੱਗੀ ਸਾਡੇ ਛੋਟੇ ਭਰਾ ਨੂੰ ਔਰ ਕੀ ਕਹਿ ਸਕਦੇ ਹੁਣ ਦੇਖੋ, ਔਰ ਉਹਨਾਂ ਦਾ ਕਿੰਨਾ ਪਿਆਰ ਹੋਊਗਾ ਆਪਸ 'ਚ ਪੇਰੈਂਟਸ ਦਾ।
ਹੂੰ
ਦੇਖੋ, ਅੰਕਲ ਜੀ ਦਸ ਦਿਨ ਨੂੰ ਨਹੀਂ ਕੱਢੇ ਬਾਅਦ 'ਚ, ਉਹਨਾਂ ਦੇ ਵਿਛੋੜਾ ਨਹੀਂ ਝੱਲ ਸਕੇ।
ਜੀ।
ਇਹ ਇਹ ਵੀ ਰੂਹਾਂ ਹੁੰਦੀਆਂ ਜੀ ਇਕੱਠੀਆਂ, ਪਰ ਦੁੱਖ ਬਹੁਤ ਹੈ।
ਹੂੰ
ਮੁੰਡੇ ਨੇ ਬਹੁਤ ਮਿਹਨਤ ਕੀਤੀ ਹੈ ਵਿਚਾਰੇ ਨੇ, ਮਿਹਨਤ ਕਰਕੇ ਕਿੰਨਾ ਉਹਨੇ ਆਪਣਾ ਨਾਂ ਬਣਾਇਆ।
ਖਾਨ ਸਾਹਿਬ ਨੇ ਇੱਕ ਬਹੁਤ ਹੀ ਅ, ਦੁਖੀ ਹਿਰਦੇ ਨਾਲ ਇੱਕ ਗੱਲ ਕਹੀ, ਕਹਿੰਦਾ ਜਿਸ ਸਮੇਂ ਮਾਂ ਪਿਓ ਸੀ ਪੈਸਾ ਨਹੀਂ ਹੈ, ਅੱਜ ਪੈਸਾ ਹੈ ਤੇ ਮਾਂ ਪਿਓ ਨਹੀਂ।
ਆਏ ਹਾਏ ਹਾਏ, ਕਿਆ ਬਾਤ ਹੈ! ਬਿਲਕੁਲ ਮੈਡਮ ਤੁਹਾਡੀ ਗੱਲ। ਰੱਬ ਕਹਿੰਦੇ ਨੇ ਵੀ ਸਾਰਾ ਕੁਝ ਨਹੀਂ ਦਿੰਦਾ ਹੈਗਾ ਇਕੱਠਾ, ਇਹ ਕਿਸਮਤ ਦੀਆਂ ਗੱਲਾਂ ਨੇ, ਬਸ ਜੋ ਉਹਦਾ ਭਾਣਾ ਮੰਨਣਾ ਪੈਣਾ ਜੀ।
ਹੂੰ ਹੂੰ
ਕਿਉਂਕਿ ਪਰ ਪੇਰੈਂਟਸ ਮਿਲਣੇ ਨਹੀਂ ਕਿਤੇ ਨਾ, ਇਹ ਇਹ ਦੁੱਖ ਕੋਈ ਵੰਡਾ ਨਹੀਂ ਸਕਦਾ ਮੈਮ, ਕਿਉਂਕਿ ਮੈਨੂੰ ਪਤਾ ਉਹ ਮੰਮੀ ਨਾਲ ਬਹੁਤ ਪਿਆਰ ਸੀ।
ਜੀ।
ਮੈਂ ਉਹਨਾਂ ਦੇ ਚੋਲ ਮੋਲ ਦੇਖਦਾ ਹੁੰਦਾ ਸੀ ਟੀਵੀ ਤੇ ਵੀ, ਕਈ ਵਾਰੀ ਉਹ ਪਾਉਂਦੇ ਸੀ, ਆਪਣੀ ਮ- ਮਾਤਾ ਨੂੰ ਬਹੁਤ ਬੱਚਿਆਂ ਤਰ੍ਹਾਂ ਪਿਆਰ ਕਰਦੇ ਸੀਗੇ।
ਬੱਚਿਆਂ ਵਾਂਗੂ ਸੰਭਾਲ।
ਉਹ ਆਪਣੀ ਮਾਂ ਨੂੰ ਬੱਚਿਆਂ ਤਰ੍ਹਾਂ ਪਿਆਰ ਕਰਦਾ ਸੀਗਾ, ਖਾਨ ਸਾਹਿਬ ਕਰਦੇ ਆ ਹਨਾ, ਤੇ ਜਿੱਦਾਂ ਮਾਂ ਕਰਦੀ ਬੱਚਿਆਂ ਨੂੰ, ਉਹ ਮੈਂ ਦੇਖਿਆ ਵੀ ਉਲਟ ਉਹ ਉਹਨਾਂ ਨਾਲ ਬਹੁਤ ਖੇਲਦਾ ਹੁੰਦਾ ਸੀ, ਬਹੁਤ ਜਿਸ ਤਰ੍ਹਾਂ ਫਨ ਕਰਦੇ ਸੀ ਆਪਸ ਵਿੱਚ ਸਾਰੇ।
ਹੂੰ ਹੂੰ
ਪਰ ਮੈਂ ਤਾਂ ਇਹ ਅੱਲਾ ਉਹ ਪਰਮਾਤਮਾ ਦੀ ਦਰਗਾਹ 'ਚ ਇਹ ਅਰਦਾਸ ਕਰਦਾ ਬਈ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੋਨਾਂ ਪੇਰੈਂਟਸ ਨੂੰ। ਪਰ ਯਾਰ ਬਹੁਤ ਔਖਾ ਬੋਲਣਾ ਇਹਦੇ ਬਾਰੇ ਮੈਮ, ਬਹੁਤ ਔਖਾ ਹੋ ਰਿਹਾ ਮੈਨੂੰ ਬੋਲਣਾ, ਕਿਉਂਕਿ ਅਸੀਂ ਵੀ ਪੇਰੈਂਟਸ ਆਪਣੇ ਗੁਆ ਬੈਠੇ, ਚਲੇ ਗਏ ਦੁਨੀਆ ਤੋਂ।
ਹੂੰ
ਕਿਉਂਕਿ ਜਿਹੜੇ ਪੇਰੈਂਟਸ ਹੁੰਦੇ ਤੁਹਾਨੂੰ ਜੰਮਦੇ ਦੇਖੋ ਕਿੰਨਾ ਪਾਲਦੇ ਆ, ਹੈਨਾ।
ਹੂੰ ਹੂੰ ਬਿਲਕੁਲ।
ਹੁਣ ਉਹਨਾਂ ਦਾ ਟਾਈਮ ਸੀ ਦੇਖਣ ਦਾ, ਕਿਉਂਕਿ ਖਾਨ ਸਾਹਿਬ ਬਹੁਤ ਤਰੱਕੀ ਕਰ ਚੁੱਕੇ ਸੀ।
ਹੂੰ
ਹੁਣ ਉਹਨਾਂ ਨੇ ਪਿਛਲੀ ਜੋ ਘਾਟੇ ਵਾਧੇ ਪੂਰੇ ਕਰਨੇ ਸੀਗੇ, ਤੇ ਪਰ ਮਾਂ ਪਿਓ ਨੂੰ ਬੋਲ ਕੇ ਦੱਸਣਾ, ਮਾਤਾ ਜੀ ਕੀ ਚਾਹੀਦਾ ਤੁਹਾਨੂੰ, ਪਿਤਾ ਜੀ ਤੁਹਾਨੂੰ ਕੀ ਚਾਹੀਦਾ, ਉਹਨੇ ਸਾਰਾ ਕੁਝ ਉਹਨਾਂ ਨੂੰ ਦੇਣਾ ਸੀ।
ਹੂੰ ਹੂੰ ਹੂੰ
ਸੋ ਇਸ ਕਰਕੇ ਮੇਰਾ ਮਨ ਭਰ ਗਿਆ ਯਾਰ, ਬਹੁਤ ਔਖਾ ਮੇਰੇ ਲਈ ਤਾਂ। ਹਾਂਜੀ ਮੈਡਮ, ਬਹੁਤ ਮਾੜੀ ਗੱਲ ਹੈ, ਕਿਉਂਕਿ ਪਿਛਲੇ ਹਫਤੇ, ਮੇਰੇ ਕੋਲ ਦੋ ਕੁ ਹਫਤੇ ਪਹਿਲਾਂ ਮਾਤਾ ਜੀ ਪੂਰੇ ਹੋ ਗਏ ਤੇ ਉਸ ਤੋਂ ਬਾਅਦ ਹੁਣ ਫਾਦਰ ਸਾਹਿਬ ਪੂਰੇ ਹੋ ਗਏ।
ਹੂੰ
ਹਾਂਜੀ, ਤੇ ਇਹ ਜਿਹੜੇ ਇਹ ਜਵਾਨੀ ਹੈ, ਹੁਸਨ ਮਾਪੇ ਹੱਟੀ ਹੱਟੀਆਂ ਤੇ ਮਿਲਦੇ ਨਹੀਂ, ਇਹ ਦੁਬਾਰਾ ਥੋੜ੍ਹਾ ਮਿਲਣੇ ਆ।
ਹੂੰ ਹੂੰ ਜੀ।
ਬਹੁਤ ਵੱਡੀ ਸੱਟ ਲੱਗੀ ਸਾਡੇ ਛੋਟੇ ਭਰਾ ਨੂੰ ਔਰ ਕੀ ਕਹਿ ਸਕਦੇ ਹੁਣ ਦੇਖੋ, ਔਰ ਉਹਨਾਂ ਦਾ ਕਿੰਨਾ ਪਿਆਰ ਹੋਊਗਾ ਆਪਸ 'ਚ ਪੇਰੈਂਟਸ ਦਾ।
ਹੂੰ
ਦੇਖੋ, ਅੰਕਲ ਜੀ ਦਸ ਦਿਨ ਨੂੰ ਨਹੀਂ ਕੱਢੇ ਬਾਅਦ 'ਚ, ਉਹਨਾਂ ਦੇ ਵਿਛੋੜਾ ਨਹੀਂ ਝੱਲ ਸਕੇ।
ਜੀ।
ਇਹ ਇਹ ਵੀ ਰੂਹਾਂ ਹੁੰਦੀਆਂ ਜੀ ਇਕੱਠੀਆਂ, ਪਰ ਦੁੱਖ ਬਹੁਤ ਹੈ।
ਹੂੰ
ਮੁੰਡੇ ਨੇ ਬਹੁਤ ਮਿਹਨਤ ਕੀਤੀ ਹੈ ਵਿਚਾਰੇ ਨੇ, ਮਿਹਨਤ ਕਰਕੇ ਕਿੰਨਾ ਉਹਨੇ ਆਪਣਾ ਨਾਂ ਬਣਾਇਆ।
ਖਾਨ ਸਾਹਿਬ ਨੇ ਇੱਕ ਬਹੁਤ ਹੀ ਅ, ਦੁਖੀ ਹਿਰਦੇ ਨਾਲ ਇੱਕ ਗੱਲ ਕਹੀ, ਕਹਿੰਦਾ ਜਿਸ ਸਮੇਂ ਮਾਂ ਪਿਓ ਸੀ ਪੈਸਾ ਨਹੀਂ ਹੈ, ਅੱਜ ਪੈਸਾ ਹੈ ਤੇ ਮਾਂ ਪਿਓ ਨਹੀਂ।
ਆਏ ਹਾਏ ਹਾਏ, ਕਿਆ ਬਾਤ ਹੈ! ਬਿਲਕੁਲ ਮੈਡਮ ਤੁਹਾਡੀ ਗੱਲ। ਰੱਬ ਕਹਿੰਦੇ ਨੇ ਵੀ ਸਾਰਾ ਕੁਝ ਨਹੀਂ ਦਿੰਦਾ ਹੈਗਾ ਇਕੱਠਾ।
ਹੂੰ
ਇਹ ਕਿਸਮਤ ਦੀਆਂ ਗੱਲਾਂ ਨੇ, ਬਸ ਜੋ ਉਹਦਾ ਭਾਣਾ ਮੰਨਣਾ ਪੈਣਾ ਜੀ, ਕਿਉਂਕਿ ਪਰ ਪੇਰੈਂਟਸ ਮਿਲਣੇ ਨਹੀਂ ਕਿਤੇ ਨਾ, ਇਹ ਇਹ ਦੁੱਖ ਕੋ ਵੰਡਾ ਨਹੀਂ ਸਕਦਾ ਮੈਂ, ਕਿਉਂਕਿ ਮੈਨੂੰ ਪਤਾ ਉਹ ਮੰਮੀ ਨਾਲ ਬਹੁਤ ਪਿਆਰ ਸੀ।
ਹੂੰ ਜੀ।
ਮੈਂ ਉਹਨਾਂ ਦੇ ਚੋਲ ਮੋਲ ਦੇਖਦਾ ਹੁੰਦਾ ਸੀ ਟੀਵੀ ਤੇ ਵੀ, ਕਈ ਵਾਰੀ ਉਹ ਪਾਉਂਦੇ ਸੀ, ਆਪਣੀ ਮਾਤਾ ਨੂੰ ਬਹੁਤ ਬੱਚਿਆਂ ਤਰ੍ਹਾਂ ਪਿਆਰ ਕਰਦੇ ਸੀਗੇ।
ਬੱਚਿਆਂ ਵਾਂਗੂ ਸੰਭਾਲ।
ਉਹ ਆਪਣੀ ਮਾਂ ਨੂੰ ਬੱਚਿਆਂ ਤਰ੍ਹਾਂ ਪਿਆਰ ਕਰਦਾ ਸੀਗਾ, ਖਾਨ ਸਾਹਿਬ ਕਰਦੇ ਆ ਹਨਾ, ਤੇ ਜਿੱਦਾਂ ਮਾਂ ਕਰਦੀ ਬੱਚਿਆਂ ਨੂੰ, ਉਹ ਮੈਂ ਦੇਖਿਆ ਵੀ ਉਲਟ ਉਹ ਉਹਨਾਂ ਨਾਲ ਬਹੁਤ ਖੇਲਦਾ ਹੁੰਦਾ ਸੀ, ਬਹੁਤ ਜਿਸ ਤਰ੍ਹਾਂ ਫਨ ਕਰਦੇ ਸੀ ਆਪਸ ਸਾਰੇ।
ਹੂੰ ਹੂੰ
ਪਰ ਮੈਂ ਤੇ ਇਹ ਅੱਲਾ ਉਹ ਪਰਮਾਤਮਾ ਦੀ ਦਰਗਾਹ 'ਚ ਇਹ ਅਰਦਾਸ ਕਰਦਾ ਬਈ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੋਨਾਂ ਪੇਰੈਂਟਸ ਨੂੰ। ਪਰ ਯਾਰ ਬਹੁਤ ਔਖਾ ਬੋਲਣਾ ਇਹਦੇ ਬਾਰੇ, ਮੈਂ ਬਹੁਤ ਔਖਾ ਹੋ ਰਿਹਾ ਮੈਨੂੰ ਬੋਲਣਾ, ਕਿਉਂਕਿ ਅਸੀਂ ਵੀ ਪੇਰੈਂਟਸ ਆਪਣੇ ਗਵਾ ਬੈਠੇ, ਚਲੇ ਗਏ ਦੁਨੀਆ ਤੋਂ।
ਹੂੰ
ਕਿਉਂਕਿ ਜਿਹੜੇ ਪੇਰੈਂਟਸ ਹੁੰਦੇ ਤੁਹਾਨੂੰ ਜੰਮਦੇ ਦੇਖੋ ਕਿੱਦਾਂ ਪਾਲਦੇ ਆ, ਹੈ ਨਾ।
ਹੂੰ ਹੂੰ ਬਿਲਕੁਲ।
ਹੁਣ ਉਹਨਾਂ ਦਾ ਟਾਈਮ ਸੀ ਦੇਖਣ ਦਾ, ਕਿਉਂਕਿ ਖਾਨ ਸਾਹਿਬ ਬਹੁਤ ਤਰੱਕੀ ਕਰ ਚੁੱਕੇ ਸੀ।
ਹੂੰ
ਹੁਣ ਉਹਨਾਂ ਨੇ ਪਿਛਲੀ ਜੋ ਘਾਟੇ ਵਾਧੇ ਪੂਰੇ ਕਰਨੇ ਸੀਗੇ, ਤੇ ਪਰ ਮਾਂ ਪਿਓ ਨੂੰ ਬੋਲ ਕੇ ਦੱਸਣਾ, ਮਾਤਾ ਜੀ ਕੀ ਚਾਹੀਦਾ ਤੁਹਾਨੂੰ, ਪਿਤਾ ਜੀ ਤੁਹਾਨੂੰ ਕੀ ਚਾਹੀਦਾ, ਉਹਨੇ ਸਾਰਾ ਕੁਝ ਉਹਨਾਂ ਨੂੰ ਦੇਣਾ ਸੀ।
ਹੂੰ ਹੂੰ ਹੂੰ।
ਸੋ ਇਸ ਕਰਕੇ ਮੇਰਾ ਮਨ ਭਰ ਗਿਆ ਯਾਰ, ਬਹੁਤ ਔਖਾ ਮੇਰੇ ਲਈ।